ਨਗਰ ਨਿਗਮ ਵੱਲੋਂ ਸ਼ਹਿਰ ਵਾਸੀਆਂ ਕੋਲੋਂ ਕਈ ਤਰ੍ਹਾਂ ਦੇ ਟੈਕਸ ਵਸੂਲੇ ਜਾਂਦੇ ਹਨ ਅਤੇ ਪਾਰਕਿੰਗ ਦੇ ਠੇਕੇ ਦੇ ਨਾਂ ਤੇ ਲੱਖਾਂ ਰੁਪਏ ਨਗਰ ਨਿਗਮ ਦੇ ਖਜ਼ਾਨੇ ਵਿੱਚ ਆਉਂਦੇ ਹਨ, ਪਰ ਨਗਰ ਨਿਗਮ ਵੱਲੋਂ ਜੋ ਠੇਕੇਦਾਰਾਂ ਨੂੰ ਜਗ੍ਹਾ ਮੁਹੱਈਆ ਕਰਵਾਈ ਜਾਂਦੀ ਹੈ, ਉਹ ਬਿਲਕੁਲ ਵੀ ਡਿਵੈਲਪ ਨਹੀਂ ਹੁੰਦੀ। ਅਸੀਂ ਗੱਲ ਕਰ ਰਹੇ ਹਾਂ ਮੱਛੀ ਮੰਡੀ ਕਾਰ ਪਾਰਕਿੰਗ ਦੀ, ਜੋ ਪੂਰੀ ਤਰ੍ਹਾਂ ਟੁੱਟੀ ਹੋਈ ਹੈ ਅਤੇ ਬਰਸਾਤਾਂ ਦੇ ਦਿਨਾਂ ਵਿੱਚ ਉੱਥੇ ਛੱਪੜ ਲੱਗ ਜਾਂਦੇ ਹਨ। ਪਾਰਕਿੰਗ ਦੇ ਠੇਕੇਦਾਰ ਪਰੇਸ਼ਾਨ ਹਨ ਅਤੇ ਉਹਨਾਂ ਆਖਿਆ ਕਿ ਜੋ ਵਾਹਨ ਚਾਲਕ ਉੱਥੇ ਗੱਡੀ ਖੜ੍ਹੀ ਕਰਨ ਆਉਂਦਾ ਹੈ, ਉਹ ਗੱਲਾਂ ਸੁਣਾ ਕੇ ਜਾਂਦਾ ਹੈ, ਕਿਉਂਕਿ ਵਾਹਨ ਚਾਲਕ ਪੈਸੇ ਦੇ ਕੇ ਆਪਣੀ ਗੱਡੀ ਖੜ੍ਹੀ ਕਰਦੇ ਹਨ, ਪਰ ਉਹਨਾਂ ਨੂੰ ਕੋਈ ਵੀ ਸਹੂਲਤ ਨਹੀਂ ਮਿਲਦੀ। ਉਧਰ ਦੁਕਾਨਦਾਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਮਿੱਟੀ ਘੱਟੇ ਦੌਰਾਨ ਉਹਨਾਂ ਦਾ ਦੁਕਾਨਾਂ ਤੇ ਬੈਠਣਾ ਮੁਸ਼ਕਿਲ ਹੈ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਹਨ। ਸੋ ਨਗਰ ਨਿਗਮ ਨੂੰ ਇਹੀ ਕਹਾਂਗੇ ਕਿ ਜੇਕਰ ਜਨਤਾ ਕੋਲੋਂ ਵੱਖ-ਵੱਖ ਤਰੀਕਿਆਂ ਨਾਲ ਪੈਸੇ ਵਸੂਲੇ ਜਾ ਰਹੇ ਹਨ ਤਾਂ ਉਹਨਾਂ ਨੂੰ ਸਹੂਲਤਾਂ ਦੇਣੀਆਂ ਵੀ ਜ਼ਰੂਰੀ ਨੇ।
ਸਰ, ਮੇਰਾ ਨਾਮ ਇਸ਼ਾਂਕ ਚੋਪੜਾ, ਸਾਡੀ ਮੱਛੀ ਮੰਡੀ ਪਾਰਕਿੰਗ ਦੇ ਵਿੱਚ ਸ਼ੋਪ ਆ। ਤੇ ਸਰ, ਇੱਥੇ ਦਾ ਕੰਡੀਸ਼ਨ ਬਹੁਤ ਹੀ ਮਾੜੀ ਹੈ ਜੀ। ਜਦੋਂ ਇੱਥੇ ਬਾਰਿਸ਼ਾਂ ਹੁੰਦੀਆਂ, ਇੰਨਾ ਕੁ ਪਾਣੀ ਭਰ ਜਾਂਦਾ ਇੱਥੇ, ਗੱਡੀਆਂ ਲਾਉਣ ਵਾਸਤੇ ਵੀ ਜਗ੍ਹਾ ਨਹੀਂ ਬਚਦੀ। ਇੰਨਾ ਇੰਨਾ ਮੱਛਰ ਹੈ, ਬਿਮਾਰੀਆਂ ਦੇ ਨਾਲ ਅਸੀਂ ਇੱਥੇ ਰਹਿੰਦੇ ਹਾਂ। ਜੇ ਬਾਰਿਸ਼ ਨਹੀਂ ਹੁੰਦੀ ਤੇ ਦੇਖੋ ਸੁੱਕੀ ਕਿੰਨੀ ਪਾਰਕਿੰਗ ਹੈ ਇੱਥੇ, ਇੰਨੀ ਮਿੱਟੀ ਧੂਲ ਮਿੱਟੀ ਹੈ। ਮੈਂ ਆਪ ਬਿਮਾਰੀਆਂ, ਮੇਰੇ ਸਾਹ ਦੀ ਪ੍ਰੋਬਲਮ ਹੋਣ ਲੱਗ ਗਈ ਹੈ, ਮੈਂ ਦਵਾਈਆਂ ਖਾ ਰਿਹਾ ਸਾਹ ਦੀਆਂ। ਤਾਂ ਕਰਕੇ ਸਾਨੂੰ ਹੈਂਕੀ ਬੰਨ੍ਹ ਕੇ ਬਹਿਣਾ ਪੈਂਦਾ, ਕਿਉਂਕਿ ਇੱਥੇ ਬਿਲਕੁਲ ਵੀ ਉੱਤੋਂ ਤੁਹਾਨੂੰ ਪਤਾ ਇੰਨੀ ਮੱਖੀ ਮੱਛਰ, ਅੱਜ ਕੱਲ੍ਹ ਬਿਮਾਰੀਆਂ ਤਾਂ ਸਾਡੇ ਉੱਤੇ ਹੀ ਚੰਬੜੀਆਂ ਹੋਈਆਂ, ਕਦੀ ਖਾਂਸੀ, ਬਿਮਾਰੀ, ਜ਼ੁਕਾਮ ਸਭ ਕੁਝ ਇੱਥੇ ਲੱਗਾ ਰਹਿੰਦਾ। ਇਸ 'ਤੇ ਕਿੰਨੀ ਵਾਰ ਇੰਟਰਵਿਊ ਵੀ ਦਿੱਤੇ ਨੇ, ਪਹਿਲੇ ਕੰਪਲੇਂਟਾਂ ਪਾਈਆਂ, ਬਟ ਇਹਦਾ ਕੋਈ ਸੁਧਾਰ ਨਹੀਂ ਹੁੰਦਾ। ਕੁਛ 2 ਸਾਲ ਪਹਿਲੇ ਇੱਥੇ ਆ ਬਣੀ ਸੀਗੀ ਬਾਹਰ ਸੜਕ ਥੋੜ੍ਹੀ, ਉਦੋਂ ਵੀ ਇੱਥੋਂ ਮਿੰਤੀ ਹੋਈ ਸੀਗੀ, ਬਟ ਅੱਜ ਤੱਕ ਉਹ ਕਦੀ ਪੂਰਾ ਹੀ ਨਹੀਂ ਹੋਇਆ ਜੀ। ਜੋ ਵੀ ਇੱਥੇ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਾੜੀ ਹਾਲਤ ਹੈ ਜੀ। ਸਾਡਾ ਇੱਥੇ ਰਹਿਣਾ ਮੁਸ਼ਕਲ ਹੋ ਜਾਂਦਾ। ਹੁਣ ਦੁਕਾਨ ਹੈ, ਇਸ ਕਰਕੇ ਅਸੀਂ ਕਿਤੇ ਜਾ ਨਹੀਂ ਸਕਦੇ, ਸਾਡੀ ਇੱਕ ਮਜਬੂਰੀ ਹੈ ਜੀ, ਪਰ ਇੱਥੇ ਬਹਿਣਾ ਬਹੁਤ ਹੀ ਮੁਸ਼ਕਲ ਹੈ। ਸਰ, ਪੂਰਾ ਚਾਹੀਦਾ ਜੀ ਉਹਨਾਂ ਨੂੰ। ਜੇ ਇੰਨਾ ਠੇਕਾ ਅਸੀਂ ਭਰਦੇ ਹਾਂ, ਸਾਡੇ ਇੱਥੇ ਮਾਲਕ ਬੈਠੇ ਨੇ, ਇੰਨਾ ਠੇਕਾ ਭਰਦੇ ਨੇ, ਤੇ ਉਹਨਾਂ ਦੀ ਬਣਦੀ ਹੈ ਜੀ ਕਿ ਉਹਨਾਂ ਨੂੰ ਪ੍ਰੋਪਰ ਇਹਨੂੰ ਕੰਸਟਰਕਟ ਕਰਕੇ ਦਿਓ ਤਾਂ ਕਿ ਗੱਡੀਆਂ ਪ੍ਰੋਪਰਲੀ ਲੱਗ ਸਕਣ। ਜੇ ਇੱਥੇ ਕੰਸਟਰਕਸ਼ਨ ਪ੍ਰੋਪਰ ਹੋਵੇ ਤਾਂ ਗੱਡੀਆਂ ਵੀ ਜ਼ਿਆਦਾ ਲੱਗਣਗੀਆਂ, ਤਾਂ ਕਿ ਰਸ਼ ਬੁਰਾ ਨਹੀਂ ਹੋਏਗਾ ਇੱਥੇ। ਜੋ ਸਾਡੇ ਵੱਲੋਂ ਤੁਹਾਡੀ ਇਹੋ ਰਿਕੁਐਸਟ ਹੈ ਕਿ ਉਹਨਾਂ ਤੱਕ ਤੁਸੀਂ ਇਹ ਗੱਲ ਪਹੁੰਚਾਓ ਕਿ ਸਾਡੀ ਪਾਰਕਿੰਗ ਪ੍ਰੋਪਰਲੀ ਬਣਾਈ ਜਾ ਸਕੇ। ਗ੍ਰਾਹਕ ਤੇ ਸਰ ਜੀ ਉਹ ਸੁਣਾ ਕੇ ਜਾਂਦਾ ਜੀ ਕਿ ਤੁਸੀਂ ਇੰਨੇ ਪੈਸੇ ਲੈਂਦੇ ਹੋ, ਗੱਡੀ ਲਾ ਨਹੀਂ ਸਕਦੇ। ਹੁਣ ਜਿਹੜੇ ਇੱਥੇ ਵਰਕਰ ਕੰਮ ਵੀ ਕਰਦੇ, ਉਹ ਕਿੰਨਾ ਕੁ ਪਾਣੀ 'ਚ ਜਾ ਕੇ ਗੱਡੀ ਲਵਾ ਸਕਦੇ ਆ ਜੀ? ਬਾਹਰ ਜੇ ਪ੍ਰੋਪਰਲੀ ਇੱਥੇ ਇੱਕ ਸਿਮਟਰੀ ਹੋਵੇ ਤੇ ਪ੍ਰੋਪਰ ਗੱਡੀਆਂ ਲੱਗ ਸਕਣਗੀਆਂ, ਫਿਰ ਕੋਈ ਦਿੱਕਤ ਨਹੀਂ ਹੈ ਨਾ ਵਾੜਨ ਦੀ ਨਾ ਕੱਢਣ ਦੀ। ਮਤਲਬ ਜਦੋਂ ਵੀ ਇੱਥੇ ਬਾਰਿਸ਼ ਹੁੰਦੀ ਹੈ, ਘੱਟੋ ਘੱਟ 20-30 ਗੱਡੀਆਂ ਦੀ ਇੱਥੇ ਨੁਕਸਾਨ ਹੁੰਦਾ, ਜਿਹੜੀਆਂ ਅੰਦਰ ਨਹੀਂ ਜਾ ਪਾਉਂਦੀਆਂ, ਤੇ ਫਿਰ ਸਾਰੀਆਂ ਉਹ ਬਾਹਰ ਜਾਣਾ ਪੈਂਦਾ ਜੀ।
ਇਹ ਸਮੱਸਿਆ ਭਾਜੀ ਐਸ ਕਰਕੇ ਬਾਰਿਸ਼ ਆ ਜਾਂਦੀ ਨੇ, ਬਾਰਿਸ਼ ਕਰਕੇ ਬਹੁਤ ਮੁਸ਼ਕਿਲ ਹੈ, ਪਾਣੀ ਬਹੁਤ ਜ਼ਿਆਦਾ ਆ ਜਾਂਦਾ ਵਾ, ਲੋਕੀ ਪਾਰਕਿੰਗ ਲਾਉਣ ਤੋਂ ਬਹੁਤ ਮੁਸ਼ਕਿਲ ਆਉਂਦੀ ਜੇ। ਤੇ ਇੱਥੇ ਹਾਲ ਵੇਖ ਲਓ, ਥੱਲੇ ਕੋਈ ਲੋਕ ਟਾਇਲ ਵਗੈਰਾ ਨਹੀਂ ਲੱਗੇ। ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨਾਂ ਦੇ ਦੇ ਕੇ ਆਪਾਂ ਥੱਕ ਚੁੱਕੇ ਹਾਂ। ਕੋਈ ਅਪੀਲ ਬਹੁਤ ਕੀਤੀ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਕਾਰਪੋਰੇਸ਼ਨ ਨੂੰ ਬਹੁਤ ਸਹੂਲਤ, ਕੋਈ ਸਹੂਲਤ ਨਹੀਂ ਦਿੱਤੀ ਉਹਨਾਂ ਨੇ। ਬਾਰਿਸ਼ ਆਉਂਦੀ ਤੇ ਲੋਕੀ ਬੋਲ ਕੇ ਜਾਂਦੇ ਨੇ ਸਾਨੂੰ, ਕਹਿੰਦੇ ਤੁਸੀਂ ਪੈਸੇ ਵੀ ਲੈਂਦੇ ਜੇ, ਕਾਰਪੋਰੇਸ਼ਨ ਪੈਸੇ ਵੀ ਲੈਂਦੀ ਆ, ਤੇ ਕੋਈ ਸੁਣਵਾਈ ਹੈ ਨਹੀਂ ਜੇ। ਡਿਮਾਂਡ ਸਾਡੀ ਇਹ ਆ ਵੀ ਥੋੜ੍ਹੀ ਪਾਰਕਿੰਗ ਸੁਧਾਰ ਕੀਤਾ ਜਾਵੇ ਥੋੜ੍ਹਾ ਜਿਹਾ, ਤੇ ਇਸ ਕਰਕੇ ਲੋਕ ਟਾਇਲ ਜ਼ਰੂਰ ਲੱਗੀ ਜਾਣੀ ਜੀ।
ਮੱਛੀ ਮਾਰਕੀਟ ਦੀ ਪਾਰਕਿੰਗ ਦੇ ਵਿੱਚ ਮੌਜੂਦ ਹਾਂ, ਪਰ ਇੱਥੇ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਹੀ ਖਰਾਬ ਨੇ। ਕੱਚੀ ਪਾਰਕਿੰਗ ਦਿੱਤੀ ਹੋਈ ਹੈ ਇੱਥੇ ਠੇਕੇਦਾਰਾਂ ਨੂੰ ਤੇ ਨਗਰ ਨਿਗਮ ਵੱਲੋਂ ਜਿਹੜਾ ਲੱਖਾਂ ਰੁਪਏ ਜਿਹੜੇ ਨੇ ਉਹ ਇਹਨਾਂ ਕੋਲੋਂ ਵਸੂਲੇ ਜਾ ਰਹੇ ਨੇ।
ਤੇ ਸਹੂਲਤਾਂ ਦੀ ਗੱਲ ਕਰੀਏ ਤਾਂ ਕੁਝ ਵੀ ਨਹੀਂ। ਜਿਹੜੀਆਂ ਦੀਵਾਰਾਂ ਨੇ ਪਾਰਕਿੰਗ ਦੀਆਂ, ਉਹ ਨਾਨਕਸ਼ਾਹੀ ਇੱਟ ਨਾਲ ਬਣੀਆਂ ਹੋਈਆਂ ਨੇ ਤੇ ਕਦੇ ਵੀ ਡਿੱਗ ਸਕਦੀਆਂ ਨੇ। ਤੇ ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਖੜੀਆਂ ਨੇ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕਿਸ ਦੀ ਹੈ? ਠੇਕੇਦਾਰ ਦੀ ਹੈ ਜਾਂ ਨਗਰ ਨਿਗਮ ਦੀ ਹੈ ਫਿਰ ਜਾਂ ਫਿਰ ਕਾਰ ਮਾਲਕਾਂ ਦੀ ਹੈ? ਪਰ ਕਾਰ ਮਾਲਕ ਜਿਹੜੇ ਨੇ ਉਹ ਤਾਂ ਇੱਥੇ ਖੜੇ ਕਰਕੇ ਚਲੇ ਜਾਂਦੇ ਨੇ, ਪਰ ਜੇਕਰ ਕੋਈ ਹਾਦਸਾ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਸੋ ਜੇਕਰ ਨਗਰ ਨਿਗਮ ਇੰਨੇ ਪੈਸੇ ਕਮਾ ਰਿਹਾ ਹੈ ਤੇ ਸਹੂਲਤਾਂ ਵੀ ਦੇਣੀਆਂ ਚਾਹੀਦੀਆਂ ਨੇ। ਸੋ ਦੁਕਾਨਦਾਰਾਂ ਨੇ ਵੀ ਆਸ-ਪਾਸ ਇਹੀ ਆਖਿਆ ਕਿ ਬਦਬੂ ਭਰਿਆ ਮਾਹੌਲ ਹੈ ਮੱਛੀ ਮਾਰਕੀਟ ਕਾਰਨ ਤੇ ਉਹਨਾਂ ਦਾ ਦੁਕਾਨਦਾਰਾਂ ਦਾ ਇੱਥੇ ਬੈਠਣਾ ਵੀ ਮੁਸ਼ਕਲ ਹੈ। ਸੋ ਨਗਰ ਨਿਗਮ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਕਿ ਜੇਕਰ ਲੱਖਾਂ ਰੁਪਏ ਲੈ ਰਹੇ ਨੇ ਤਾਂ ਸਹੂਲਤਾਂ ਵੀ ਦਿਓ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.